8 ਮਹੀਨੇ ਪਹਿਲਾਂ ਕੈਨੇਡਾ ਗਏ ਨੌਜਵਾਨ ਦਾ ਕਤਲ ਹੋਇਆ। ਦੱਸਦੇ ਕਿ Malerkotla ਦੇ ਪਿੰਡ ਬਡਲਾ ਦਾ ਵਸਨੀਕ ਸੀ ਜਸ਼ਨਦੀਪ ਸਿੰਘ। ਯੂਕਰੇਨ ਦੇ ਵਿਅਕਤੀ ਨੇ ਤੇਜ਼ਧਾਰ ਹਥਿਆਰ ਦੇ ਨਾਲ ਇਸ ਦਾ ਕਤਲ ਕਰ ਦਿੱਤਾ ਤੇ ਪੁੱਤ ਦੀ ਮੌਤ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੰਜਾਬੀ ਨੌਜਵਾਨਾਂ ਨੂੰ ਜੋ ਪੱਗ ਕਾਰਨ ਟੌਰਚਰ ਕੀਤਾ ਜਾ ਰਿਹਾ ਹੈ, ਪਰਿਵਾਰ ਵੱਲੋਂ ਇਹ ਬਿਆਨ ਦਿੱਤਾ ਗਿਆ ਤੇ ਪੁੱਤ ਦੀ ਮੌਤ ਤੋਂ ਬਾਅਦ ਪਰਿਵਾਰ ਗਹਿਰੇ ਸਦਮੇ ਦੇ ਵਿੱਚ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉੱਥੇ ਪਰਿਵਾਰ ਵੱਲੋਂ ਜੋ ਬਿਆਨ ਦਿੱਤਾ ਗਿਆ ਕਿ ਪੰਜਾਬੀ ਨੌਜਵਾਨਾਂ ਨੂੰ ਪੱਗ ਦੇ ਕਾਰਨ ਟੌਰਚਰ ਕੀਤਾ ਜਾ ਰਿਹਾ ਹੈ। 8 ਮਹੀਨੇ ਪਹਿਲਾਂ ਕੈਨੇਡਾ ਗਏ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਤਾਂ ਇਹ ਮੰਦਭਾਗੀ ਖਬਰ ਜੋ ਕਿ ਆ ਰਹੀ ਹੈ। Malerkotla ਦੇ ਪਿੰਡ ਬਡਲਾ ਦਾ ਵਸਨੀਕ ਸੀ ਜਸ਼ਨਦੀਪ ਸਿੰਘ। ਯੂਕਰੇਨ ਦੇ ਵਿਅਕਤੀ ਨੇ ਤੇਜ਼ਧਾਰ ਹਥਿਆਰ ਦੇ ਨਾਲ ਇਸ ਸ਼ਖਸ ਦਾ ਜੋ ਕਿ ਕਤਲ ਕਰ ਦਿੱਤਾ। ਤੇ ਇਸੇ ਖਬਰ ਤੇ ਵਧੇਰੇ ਗੱਲਬਾਤ ਦੇ ਲਈ ਸਾਡੇ ਸਹਿਯੋਗੀ ਕਿਰਨਵੀਰ ਮੰਗਤ ਫੋਨ ਲਾਈਨ ਤੇ ਸਾਡੇ ਨਾਲ ਜੁੜ ਚੁੱਕੇ ਨੇ, ਵਧੇਰੇ ਜਾਣਕਾਰੀ ਉਹਨਾਂ ਤੋਂ ਲਵਾਂਗੇ। ਤਾਂ ਸਰ, ਕੀ ਕੁਝ ਜਾਣਕਾਰੀ ਆ ਰਹੀ ਹੈ? ਇੱਕ ਨੌਜਵਾਨ ਜੋ ਕਿ 8 ਮਹੀਨੇ ਪਹਿਲਾਂ ਹੀ ਕੈਨੇਡਾ ਗਿਆ, ਉਸ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕੀਤਾ ਗਿਆ। ਕੀ ਕੁਝ ਅਹਿਮ ਜਾਣਕਾਰੀ ਇਸ ਪੂਰੇ ਮਾਮਲੇ ਤੇ ਹੈ?
ਜੀ, ਇਹ Malerkotla ਦੇ ਨਾਲ ਹੀ 6 ਕਿਲੋਮੀਟਰ ਪਿੰਡ ਆ ਬਡਲਾ ਪਿੰਡ ਆ। ਇੱਥੇ ਦਾ ਨੌਜਵਾਨ ਸੀ, 8 ਮਹੀਨੇ ਪਹਿਲਾਂ ਰੋਜੀ ਰੋਟੀ ਲਈ ਆਪਣੇ ਉੱਥੇ ਗਿਆ ਸੀ ਤੇ ਉੱਥੇ ਇੱਕ ਗੋਰੇ ਨੇ ਇੱਕ ਪੱਗ ਦੀ ਰੰਜਿਸ਼ ਦੇ ਕਾਰਨ ਉਹਨੂੰ ਕੰਮ ਕਰਦੇ ਨੂੰ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕਰਕੇ ਕਹਿ ਦਿੱਤਾ ਕਿ ਮੈਂ ਇਹਦਾ ਮਰਡਰ ਕਰ ਦਿੱਤਾ। ਔਰ ਪਰਿਵਾਰ ਦਾ ਬੜਾ ਬੁਰਾ ਹਾਲ ਹੈ। ਪਰਿਵਾਰ ਦਾ ਕਹਿਣਾ ਹੈ ਕਿ ਆਪਣੇ ਬੱਚਿਆਂ ਨੂੰ ਬਾਹਰ ਵਿਦੇਸ਼ ਭੇਜਣ ਤੋਂ ਪਹਿਲਾਂ ਔਰ ਪੂਰੀ ਜਾਂਚ ਕਰਨ ਤੋਂ ਬਾਅਦ ਇਸ ਤਰ੍ਹਾਂ 1 ਲੱਖ ਬੱਚਿਆਂ ਨੂੰ ਨਾ ਭੇਜਿਆ ਜਾਵੇ। ਪਰਿਵਾਰ ਦਾ ਬਹੁਤ ਬੁਰਾ ਹਾਲ ਹੈ ਤੇ ਬੱਚਾ ਜੋ ਹੈ ਉੱਥੇ ਉਹਦੀ ਡੈੱਡ ਬੋਡੀ ਲਿਆਉਣ ਲਈ ਉਹ ਇੰਤਜ਼ਾਮ ਕਰ ਰਹੇ ਆ। ਜੀ।
ਤਾਂ ਕਿਰਨਵੀਰ ਜੀ, ਜਿਸ ਤਰੀਕੇ ਨਾਲ ਇਹ ਕਤਲ ਕੀਤਾ ਗਿਆ, ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਕਿ ਵਿਦੇਸ਼ੀ ਧਰਤੀ ਤੇ ਇੱਕ ਪੰਜਾਬੀ ਨੌਜਵਾਨ ਦਾ ਕਤਲ ਹੋਇਆ ਹੋਵੇ, ਤਾਂ ਬਹੁਤ ਸਾਰੇ ਅਜਿਹੇ ਮਾਮਲੇ ਨੇ ਤੇ ਉੱਥੇ ਜੋ ਪੰਜਾਬ ਦੇ ਮਾਪੇ ਨੇ ਜਿਨ੍ਹਾਂ ਦੇ ਬੱਚੇ ਵਿਦੇਸ਼ਾਂ ਦੇ ਵਿੱਚ ਗਏ ਹੋਣੇ, ਉਹਨਾਂ ਨੂੰ ਇਸ ਪੂਰੇ ਮਾਮਲੇ ਨੇ ਉਹਨਾਂ ਨੂੰ ਵੀ ਚਿੰਤਾ ਦੇ ਵਿੱਚ ਡੋਬ ਦਿੱਤਾ ਜ਼ਰੂਰ ਹੈ।
ਬਿਲਕੁਲ ਬਿਲਕੁਲ ਜੀ, ਸਾਰੇ ਅੱਜ ਪੰਜਾਬ ਦਾ ਹਰ ਮਾਂ-ਬਾਪ ਇਹ ਸੋਚਦਾ ਵੀ ਬੱਚੇ ਨੂੰ ਬਾਹਰ ਵਿਦੇਸ਼ ਭੇਜਣ ਤੋਂ ਪਹਿਲਾਂ ਉਹ ਕੀ ਸੁਰੱਖਿਅਤ ਹੈ। ਔਰ ਵੱਡੀ ਗੱਲ ਹੈ ਕਿ ਪੱਗ ਦੇ ਕਾਰਨ ਉਸ ਬੱਚੇ ਦੀ ਮੌਤ ਹੋਈ ਆ। ਪਰਿਵਾਰ ਦਾ ਕਹਿਣਾ ਕਿ ਪੱਗ ਦੇ ਕਾਰਨ ਉਸ ਬੱਚੇ ਦੀ ਮੌਤ ਹੋਈ ਆ, ਪਰ ਫਿਰ ਵੀ ਇਸ ਬੱਚੇ ਦੀ ਮੌਤ ਤੋਂ ਬਾਅਦ ਪੰਜਾਬ ਦਾ ਕੀ ਪੂਰੇ ਦੇਸ਼ ਦਾ ਪਰਿਵਾਰ, ਹਰ ਪਰਿਵਾਰ ਸੋਚਦਾ ਕਿ ਬੱਚੇ ਨੂੰ ਵਿਦੇਸ਼ ਭੇਜਣ ਕੀ ਸਾਡਾ ਬੱਚਾ ਸੁਰੱਖਿਅਤ ਹੈ, ਪਰ ਇਸ ਵਕਤ ਪਰਿਵਾਰ ਦਾ ਬਹੁਤ ਹਾਲਾਤ ਮਾੜੇ ਆ। ਜੀ।
ਪਰ ਕਰਨਵੀਰ ਜੀ, ਜਿਸ ਤਰੀਕੇ ਦੇ ਨਾਲ ਵਾਰ-ਵਾਰ ਪਰਿਵਾਰ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਪੱਗ ਦੇ ਕਾਰਨ ਉਹਨਾਂ ਦੇ ਪੁੱਤਰ ਨੂੰ ਟੌਰਚਰ ਕੀਤਾ ਜਾ ਰਿਹਾ ਸੀ, ਕੀ ਇਸ ਜਸ਼ਨਦੀਪ ਦੀ ਆਪਣੇ ਪਰਿਵਾਰ ਦੇ ਨਾਲ ਕਦੇ ਕੋਈ ਗੱਲਬਾਤ ਹੋਈ? ਕਦੇ ਉਸਨੇ ਇਸ ਪੂਰੀ ਰੰਜਿਸ਼ ਨੂੰ ਜਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਪਰਿਵਾਰ ਦੇ ਨਾਲ ਕਦੇ ਕੁਝ ਸਾਂਝਾ ਕੀਤਾ ਸੀ?
ਜੀ, ਔਰ ਉਹਦੇ ਫਾਦਰ ਨੇ ਕਿਹਾ ਕਿ ਫੋਨ ਤੇ ਅਕਸਰ ਗੱਲ ਹੁੰਦੀ ਰਹਿੰਦੀ ਸੀ। ਉਹ ਇਹ ਗੱਲ ਕਹਿੰਦਾ ਸੀਗੇ ਜਸ਼ਨਦੀਪ ਕਿ ਮੇਰੇ ਪੱਗ ਦੇ ਕਾਰਨ ਰੰਜਿਸ਼ ਪੈਦਾ ਹੋ ਰਹੀ ਹੈ, ਜਿਹਦੇ ਕਾਰਨ ਉਸ ਦਾ ਮਰਡਰ ਹੋਇਆ। ਔਰ ਪਰਿਵਾਰ ਦਾ ਕਹਿਣਾ ਕਿ ਸਾਡੇ ਬੱਚੇ ਨੂੰ ਇਹ ਪੱਗ ਦੇ ਕਾਰਨ ਹੀ ਮਾਰਿਆ ਗਿਆ। ਜੀ।
ਠੀਕ ਹੈ ਕਿਰਨਵੀਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਹਿਮ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤੀ। ਤੇ ਮੰਦਭਾਗੀ ਖਬਰ ਜੋ ਕਿ ਵਿਦੇਸ਼ੀ ਧਰਤੀ ਤੋਂ ਨਿਕਲ ਕੇ ਸਾਹਮਣੇ ਆਈ ਹੈ, ਇੱਕ ਨੌਜਵਾਨ ਜੋ ਕਿ ਮਹਿਜ਼ 8 ਮਹੀਨੇ ਪਹਿਲਾਂ ਹੀ ਰੋਜ਼ੀ ਰੋਟੀ ਕਮਾਉਣ ਦੇ ਲਈ ਕੈਨੇਡਾ ਦੀ ਧਰਤੀ ਤੇ ਗਿਆ, ਪਰ ਉਸ ਦਾ ਮਰਡਰ ਕਰ ਦਿੱਤਾ ਗਿਆ।